ਜੋ ਇਹ ਪੰਚਾਇਤੀ ਇਲੈਕਸ਼ਨਾਂ 'ਚ ਜੋ ਲਾਅ ਐਂਡ ਆਰਡਰ ਕੋਲੈਪਸ ਹੋਇਆ ਔਰ ਜਿਸ ਤਰੀਕੇ ਨਾਲ ਧਾਂਦਲੀਆਂ ਸਰਕਾਰ ਵੱਲੋਂ ਕੀਤੀਆਂ ਗਈਆਂ ਨੇ, ਉਹ ਕੁਝ ਉਦਾਹਰਣ ਲੈ ਕੇ ਤੁਹਾਡੇ ਅੱਗੇ ਆਇਆ, ਕਿਉਂਕਿ ਤੁਸੀਂ ਇਸ ਗੱਲ ਨੂੰ ਸਮਝੋਗੇ ਕਿ ਇਹ ਬੜੀ ਵੱਡੀ ਐਕਸਰਸਾਈਜ਼ ਹੈ। ਜੇ ਸਾਰਾ ਕੁਝ ਇਕੱਠਾ ਕਰਨਾ, ਇੱਕ ਬੰਦ ਕਰਾ ਦੇ ਯਾਰ, ਉੱਤੇ ਚੱਲ ਰਿਹਾ। ਇਹ ਸਾਰਾ ਕੁਝ ਜਿਹੜਾ ਇਨਫੋਰਮੇਸ਼ਨ ਇਕੱਠੀ ਕਰਨੀ ਹੈ, ਇਹ ਵਾਹਵਾ ਲੰਮਾ ਟਾਸਕ ਹੁੰਦਾ। ਮਗਰ ਮੈਂ ਅੱਜ ਜਿਹੜੀ ਗੱਲ ਕੁਝ ਦਿਨ ਪਹਿਲਾਂ ਮੈਂ ਕੀਤੀ ਸੀ ਕਿ ਇਹ ਜਿਹੜੀ ਇਲੈਕਸ਼ਨ ਹੋਈ ਹੈ, ਇਹਦੇ 'ਚ ਤੁਸੀਂ ਹੈਰਾਨਗੀ ਇਹ ਗੱਲ ਦੀ ਹੈ ਕਿ ਕਈ ਪੰਚਾਇਤਾਂ ਦੇ ਕਾਗਜ਼ ਰਿਜੈਕਟ ਕਰਤੇ, ਕਈ ਮੈਂਬਰ ਪੰਚਾਇਤਾਂ ਦੇ ਕਾਗਜ਼ ਰਿਜੈਕਟ ਕਰਤੇ, ਮਗਰ ਜਿਨ੍ਹਾਂ ਦੇ ਕਾਗਜ਼ ਰਿਜੈਕਟ ਹੋਇਆ, ਇੱਕ ਪ੍ਰਕਿਰਿਆ ਹੁੰਦੀ ਹੈ ਸਕਰੂਟਨੀ 'ਚ ਕਿ ਭਾਈ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਹਾਡੇ ਆਹ ਇਤਰਾਜ਼ ਲੱਗਿਆ ਤਾਂ ਤੁਹਾਡੇ ਕਾਗਜ਼ ਰਿਜੈਕਟ ਹੋਏ ਆ। ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ 2-4 ਪਿੰਡ ਦੱਸਣ ਲੱਗਿਆ। ਇੱਕ ਵੀਰਮ ਮੇਰੇ ਹਲਕੇ ਚੋਂ, ਦੂਜਾ ਲਹਿਰਕਾ, ਇੱਕ ਆਪਣਾ ਪਿੰਡ ਸਰਦਾਰ ਗੁਰਬਖਸ਼ ਸਿੰਘ ਸੀਗੇ ਨਾਮਧਾਰੀ ਸਾਹਿਬ ਸਾਡੇ ਚਗਾਵਾਂ ਤੋਂ ਉਹ, ਇਸੇ ਤਰ੍ਹਾਂ ਇੱਕ ਪਿੰਡ ਹੋਰ ਸੀ ਆ ਮੇਰੇ ਮੁੰਡੇ ਨੂੰ ਬੁਲਾਈ, ਉਹ ਇੱਕ ਜਿਹੜੇ ਪਿੰਡਾਂ 'ਚ ਇਹ ਸਾਰੇ ਪੇਪਰ ਰਿਜੈਕਟ ਕਰਤੇ ਇੱਕ ਵੱਡੋਂ ਤੇ ਉਹਨਾਂ ਨੂੰ ਕਾਰਨ ਤੱਕ ਨਹੀਂ ਦੱਸਿਆ ਗਿਆ ਕਿ ਤੁਹਾਡਾ ਕੀ ਕਾਰਨ। ਹੁਣ ਤੁਸੀਂ ਹੈਰਾਨਗੀ ਹੋਊਗੀ ਕਿ ਜਿਹੜੇ ਰਾਤ ਦੇ 12 ਵਜੇ ਤੱਕ ਇਤਰਾਜ਼ ਸੁਣਨ ਵਾਸਤੇ ਉੱਥੇ ਬੈਠੇ ਰਹੇ, ਉਹਨਾਂ ਨੂੰ ਤਾਂ ਬੁਲਾਇਆ ਹੀ ਨਹੀਂ ਕਿਸੇ ਅਫਸਰ ਨੇ ਕਿ ਇਤਰਾਜ਼ ਕੀ ਲੱਗਿਆ। ਲਿਸਟ ਲੱਗਦੀ ਆ ਅਗਲੇ ਦਿਨ ਜਾ ਕੇ 9 ਵਜੇ, ਜਦੋਂ ਕਿ ਲਿਸਟ ਲੱਗਣੀ ਸੀ ਸ਼ਾਮ ਨੂੰ, ਸ਼ਾਮ ਨੂੰ ਲਿਸਟ ਹੀ ਨਹੀਂ ਲਾਈ। ਤੇ ਇਹਨਾਂ ਹਾਲਾਤਾਂ 'ਚ ਜਿਹੜੇ ਇੱਕ ਤਾਂ ਮੈਂ ਉਦਾਹਰਨ ਦੇ ਤੌਰ ਤੇ ਕੁਝ ਦੱਸੇ ਜੇ 8-10 ਪਿੰਡ ਹੈ ਜਿਹੜੇ ਮੈਂ ਆਪਦੇ ਹਲਕੇ ਦੇ ਹੀ ਕੱਢ ਕੇ ਲਿਆਇਆ, ਚਲੋ ਹੋਰ ਵੀ ਨੇ ਜਦੋਂ ਇਹਦੀ ਸਕਰੂਟਨੀ ਹੋਣੀ ਹੈ। ਪੰਜਾਬ ਸਾਰੇ 'ਚ ਹੀ ਇਤਰਾਜ਼ ਦੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਹੈ ਕਿ ਤੁਸੀਂ ਅਗਲੇ ਨੂੰ ਦੱਸੋਗੇ ਤੁਹਾਡੇ ਇਤਰਾਜ਼ ਕੀ ਲੱਗਿਆ। ਇਹ ਪਹਿਲੀ ਵਾਰੀ ਹੋਇਆ ਕਿ ਇਤਰਾਜ਼ ਹੀ ਨਹੀਂ ਦੱਸਿਆ ਜਾ ਰਿਹਾ। ਜਦ ਭਾਈ ਇਤਰਾਜ਼ ਦੱਸਣਾ ਹੀ ਨਹੀਂ ਤੇ ਅਗਲਿਆਂ ਦੇ ਕਾਗਜ਼ ਰਿਜੈਕਟ ਕਰਕੇ ਤੁਸੀਂ ਸਰਪੰਚ ਬਣਾ ਦੇਣੇ ਆ, ਤੇ ਫਿਰ ਇਹ ਜੀ ਇਲੈਕਸ਼ਨ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ। ਇਹ ਤਾਂ ਗੱਲ ਛੋਟੀ ਮੈਂ ਕਰ ਰਿਹਾ ਤੁਹਾਡੇ ਕੋਲ। ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਆਮ ਆਦਮੀ ਪਾਰਟੀ ਸੰਜੇ ਸਿੰਘ ਦੇ ਕੇਸ 'ਚ ਪੇਸ਼ ਹੋਇਆ ਸਾਂ, ਜਿਹਦੇ 'ਚ ਅਰਵਿੰਦ ਕੇਜਰੀਵਾਲ ਤੇ ਆਸ਼ੀਸ਼ ਖੈਤਾਨ ਨੇ ਮੇਰੇ ਤੋਂ ਉਸ ਕੇਸ 'ਚ ਮਾਫੀ ਮੰਗੀ ਆ। ਉਸ ਕੇਸ ਤੋਂ ਬਾਹਰ ਨਿਕਲ ਕੇ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਭਗਵੰਤ ਮਾਨ ਕਿਸ ਮੂੰਹ ਨਾਲ, ਕਿਸ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਿਆ? ਇਹ ਜਿਹੜੀ ਇਲੈਕਸ਼ਨ ਹੋਈ ਆ, ਜਿੱਥੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ, ਐਮਰਜੈਂਸੀ ਵਾਲੇ ਹਾਲਾਤ ਪੈਦਾ ਕੀਤੇ ਗਏ, ਉੱਥੇ ਇਲੈਕਸ਼ਨ 'ਚ ਜਿੱਤ ਪੈਸੇ ਦੀ ਤੇ ਗੈਂਗਸਟਰ ਦੀ ਹੋਈ ਆ, ਹੋਰ ਕਿਸੇ ਦੀ ਨਹੀਂ ਹੋਈ। ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ? ਮੇਰੇ ਕੋਲ ਘੱਟੋ ਘੱਟ ਨਹੀਂ ਤਾਂ ਇਹ ਜੇ 50-60 ਫੋਨ ਆਏ ਆ, ਮਗਰ ਤੁਸੀਂ ਇੱਕ ਗੱਲ ਤਾਂ ਅਪਰੀਸ਼ੀਏਟ ਕਰੋਗੇ ਕਿ ਸਾਰਿਆਂ ਦੀ ਰੀੜ੍ਹ ਦੀ ਹੱਡੀ 'ਚ ਇੰਨੀ ਜਾਨ ਨਹੀਂ ਹੁੰਦੀ ਕਿ ਗੈਂਗਸਟਰ ਦੇ ਖਿਲਾਫ ਬੋਲ ਦੇਵੇ, ਔਰ ਬੜੀ ਹਿੰਮਤ ਚਾਹੀਦੀ ਹੁੰਦੀ ਹੈ ਜਿਹੜਾ ਠੋਕ ਵਜਾ ਕੇ ਚਾਹੁੰਦਾ ਹੈ ਗੈਂਗਸਟਰ ਕਲਚਰ ਖਤਮ ਹੋਵੇ ਤੇ ਉਹਦੇ ਖਿਲਾਫ ਆਵਾਜ਼ ਉਠਾਉਣਾ ਚਾਹੁੰਦਾ। ਅੱਜ ਮੈਂ ਤੁਹਾਨੂੰ ਇੱਕ ਸਪਸ਼ਟ ਉਦਾਹਰਨ ਲੈ ਕੇ ਆਇਆ ਕਿ ਹਾਲ ਵੇਖ ਲਓ ਸਰਕਾਰ ਦਾ ਕੀ ਹੈ। ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਤਰਨਤਾਰਨ, ਮੈਨੂੰ ਲੱਗਦਾ ਇੰਨੀ ਤਾਂ ਭਗਵੰਤ ਮਾਨ ਦੇ ਆਖੇ ਸਰਬਸੰਮਤੀ ਨਹੀਂ ਹੋਈ ਜਿੰਨੀ ਜੱਗੂ ਭਗਵਾਨਪੁਰੀਏ ਦੇ ਆਖੇ ਇੱਕ ਤਰਫਾ ਫੈਸਲਾ ਆ ਗਿਆ। ਆ ਬਹਿਬਲ ਕਲਾਂ ਦੀ ਆ ਕੱਲ੍ਹ ਦੀ ਖਬਰ ਚੱਲ ਹੀ ਰਹੀ ਆ ਨਾ ਜੀ। ਬਹਿਬਲ ਕਲਾਂ ਪਿੰਡ ਜਿਹ 'ਚ ਲੱਗਿਆ "Gangster scares aspirants, no papers filed in Behbal Kalan." ਔਰ ਜਿਹੜੇ ਬੰਦੇ ਦਾ ਜ਼ਿਕਰ ਹੋ ਰਿਹਾ, ਇਹ ਕੈਟਾਗਰੀ ਗੈਂਗਸਟਰ ਹਰਸਿਮਰਨਦੀਪ ਸਿੰਘ ਏਲੀਅਸ ਸਿੰਮਾ ਬਹਿਬਲ, ਉੱਥੇ 30 ਕੇਸ ਨੇ ਜੀ, 30 ਜਾਂ ਪਤਾ ਨਹੀਂ 35। ਔਰ ਮੈਂ ਹੈਰਾਨ ਹੋ ਗਿਆ, ਅੱਗੇ ਐਸਪੀ ਦਾ ਤੇ ਐਸਐਸਪੀ ਦਾ ਥੱਲੇ ਬਿਆਨ ਕੀ ਹੈ। ਉਹਨੂੰ ਕਿਸੇ ਨੇ ਪੁੱਛ ਲਿਆ ਪੱਤਰਕਾਰ ਵੀਰ ਨੇ ਕਿ ਦੱਸੋ ਇੱਥੇ ਕੋਈ ਕਾਗਜ਼ ਹੀ ਨਹੀਂ ਦਾਖਲ ਹੋਇਆ। ਮੈਂ ਆ ਚਿੱਠੀ ਲੈ ਕੇ ਆਇਆ ਜੈਤੋ ਦੀ, ਆ ਬੀਡੀਓ ਦਫ਼ਤਰ ਦੀ ਚਿੱਠੀ ਆ, ਜਿਹੜਾ ਨੋਟੀਫਿਕੇਸ਼ਨ ਆ 4 ਤਰੀਕ ਦਾ। ਆ ਵੇਖੋ, ਬਹਿਬਲ ਕਲਾਂ ਅੱਗੇ ਅੱਜ ਪ੍ਰਾਪਤ ਨਾਮਜ਼ਦਗੀਆਂ 0000। ਮੈਂ ਹਾਈਲਾਈਟ ਕੀਤਾ, ਮੈਂ ਤੁਹਾਨੂੰ ਦੇ ਹੀ ਦਿੰਦਾ। ਤੁਸੀਂ ਕੀ ਇਹਨੂੰ ਕਿਹੜੀ ਫ੍ਰੀ ਐਂਡ ਫੇਅਰ ਇਲੈਕਸ਼ਨ ਸਮਝੋਗੇ? ਇਹ ਕਿਹੜਾ ਲੋਕਤੰਤਰ ਹੈ? ਐਡਾ ਵੱਡਾ ਨਗਰ ਹੋਵੇ ਔਰ ਉਸ ਨਗਰ 'ਚ ਜਿੱਥੋਂ ਕਈ ਉਹਦੇ ਆਲੇ ਦੁਆਲੇ ਕਈ ਵੱਡੇ ਵੱਡੇ ਪੁਲਿਸ ਦੇ ਅਫਸਰ ਜਿਸ ਨਗਰ ਨੂੰ ਬਿਲੋਂਗ ਕਰਦੇ ਆ ਜਾਂ ਨੇੜੇ ਦੇ ਨਗਰਾਂ ਨੂੰ ਬਿਲੋਂਗ ਕਰਦੇ ਆ, ਉਸ ਨਗਰ 'ਚ ਕੋਈ ਨਾਮਜ਼ਦਗੀ ਪੇਪਰ ਹੀ ਨਾ ਭਰਨ ਜਾਵੇ। ਅੰਦਾਜ਼ਾ ਲਾ ਕੇ ਵੇਖੋ ਤੇ ਪਿੰਡ ਦੇ ਹਾਲਾਤ ਕੀ ਆ। ਕੀ ਕਦੇ ਸੁਣਿਆ ਕਿ ਪਿੰਡ 'ਚ ਕੋਈ ਕਾਗਜ਼ ਨਾ ਭਰਨ ਜਾਵੇ? ਉਹੋ ਜਿਹਾ ਇੱਕ ਹੋਰ ਉਦਾਹਰਨ ਆ ਗਿਆ। ਆ ਵੀਡੀਓ ਤਾਂ ਵੇਖੀ ਆ, ਵਿਖਾਈ।
ਇਹ ਕਰਾਉਣਗੇ ਫ੍ਰੀ ਐਂਡ ਫੇਅਰ ਇਲੈਕਸ਼ਨ? ਆ ਬੜੇ ਅਫਸੋਸ ਦੀ ਗੱਲ ਆ, ਜਿੱਥੇ ਮੈਂ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ, ਭਾਵੇਂ ਆਮ ਆਦਮੀ ਪਾਰਟੀ ਦਾ ਹੀ ਆ, ਸਰਬਸੰਮਤੀ ਨਾਲ ਬਣਿਆ ਸੀ ਸਰਪੰਚ ਅੱਜ। ਕੀ ਨਾਂ ਉਹਦਾ ਮੁੰਡੇ ਦਾ ਆਪਣੇ ਦਾ, ਜਿਹੜਾ ਅੱਜ ਜਿਹਦੀ ਗੋਲੀ ਮਾਰ ਕੇ ਮਾਰਤਾ, ਰਾਜਵਿੰਦਰ। ਦੱਸੋ ਕਾਹਦੀ ਸਰਬਸੰਮਤੀ ਰਹਿ ਗਈ? ਆਹ ਲਾਅ ਐਂਡ ਆਰਡਰ ਦੇ ਹਾਲਾਤ ਨੇ। ਆਹ ਅਗਲੀ ਆਹ ਵੀਡੀਓ ਮੈਂ ਤੁਹਾਨੂੰ ਵਿਖਾਉਣੀ ਆ, ਭਾਵੇਂ ਤੁਹਾਨੂੰ ਪਹਿਲਾਂ ਵੀ ਆਈ ਹੈ। ਕਿੱਥੇ ਆ? ਅੱਗੇ ਡਾਂਸ ਹੋਣ ਡਿਆ ਤੇ ਸਰੋਪਾ ਕੌਣ ਪਾਉਣ ਡਿਆ? ਆ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਜਿਹੜਾ ਇਲੈਕਸ਼ਨ ਲੜਿਆ, ਜਿਹੜਾ ਅਨਮੋਲ ਹੀਰਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਦਾ, ਉਹ ਸਰੋਪਾ ਕਿਹਨੂੰ ਪਾਉਣ ਡਿਆ? ਜੱਗੂ ਭਗਵਾਨਪੁਰੀਏ ਦੇ ਭਰਾ ਨੂੰ। ਤੇ ਜੱਗੂ ਭਗਵਾਨਪੁਰੀਏ ਦੀ ਮਾਤਾ ਇਹ ਸਾਹਮਣੇ ਖਲੋਤੀ ਆ। ਆਹ ਮਾਤਾ ਖਲੋਤੀ ਆ, ਉਹ ਮੁੰਡੇ ਦੇ ਪੈਣ ਡੇ ਹਾਰ, ਤੇ ਆ ਅੱਗੇ ਉਹਨੂੰ ਚਲਾ ਯਾਰਾ ਬਲਾਜ ਨੂੰ ਆ ਰਿਹਾ ਉਹ ਸੇ ਚੜ੍ਹਾਈ ਉਹਨਾਂ ਨੇ। ਹੁਣ ਮੈਨੂੰ ਇੱਕ ਗੱਲ ਭਗਵੰਤ ਮਾਨ ਦੱਸ ਦੇਵੇ ਕਿ ਇਹ ਜੱਗੂ ਭਗਵਾਨਪੁਰੀਆ ਜੇਲ੍ਹ ਚੋਂ ਬੈਠਿਆ ਹੁਣ ਬਣਾਊ, ਫਿਰ ਇਹ ਅਗਲੀ ਵਾਰੀ ਮੈਨੂੰ ਲੱਗਦਾ ਟਿਕਟ ਇਹਨੂੰ ਦੇਣੀ ਹੈ ਤੁਸੀਂ। ਇਹ ਵੀ ਤੁਹਾਡਾ ਅਨਮੋਲ ਹੀਰਾ ਹੀ ਆ ਜਿਹੜੇ ਫੈਸਲੇ ਕਰਾ ਰਿਹਾ। ਤੇਰੇ ਆਖੇ ਤਾਂ ਹੁੰਦੀ ਨਹੀਂ ਛੇਤੀ ਕਿਤੇ ਸਰਬਸੰਮਤੀ, ਤੇਰੇ ਆਖੇ ਤਾਂ ਸਾਰਿਆਂ ਨੇ, ਚਾਰ ਬੰਦਿਆਂ ਨੇ ਜਾ ਕੇ ਕਾਗਜ਼ ਦਾਖਲ ਕਰਾਤੇ। ਅੱਜ ਮੈਨੂੰ ਪਤਾ ਲੱਗਿਆ ਮਿੰਨਤ ਮੁੰਨਤ ਕਰਕੇ ਸ਼ਾਇਦ ਕੰਮ ਪਤਾ ਨਹੀਂ ਨੇੜੇ ਲੱਗਿਆ ਨਹੀਂ ਲੱਗਿਆ ਸਤੋਜ 'ਚ। ਤੇ ਫਿਰ ਭਾਊ ਮੈਨੂੰ ਲੱਗਦਾ ਇਹਨੂੰ ਗੁਰੂ ਧਾਰ ਲੈ ਜਿਹਨੇ ਕਾਗਜ਼ ਹੀ ਨਹੀਂ ਬਹਿਬਲ ਕਲਾਂ ਕਈਆਂ ਨੇ ਦਾਖਲ ਹੋਣ ਦਿੱਤੇ। ਜਾਂ ਆਹ ਪਿੰਡ 'ਚ ਭਗਵਾਨਪੁਰੀਏ ਪਿੰਡ 'ਚ ਕੀ ਹੋਇਆ? ਅਗਲਾ ਉਦਾਹਰਣ ਉਹਦਾ ਕੀ ਆ? ਆਹ ਹਾਈ ਕੋਰਟ ਦੇ ਆਰਡਰ ਹੈ ਜੀ। ਆ ਮੈਂ ਆਰਡਰ ਦੀ ਤਰੀਕ ਦੇ ਦਿਆਂ ਤੁਹਾਨੂੰ, CRMM 45864 2023, decided 6/2/24। ਕਿੰਨੇ ਮਹੀਨੇ ਹੋਏ ਜੀ? 6-8 ਮਹੀਨੇ ਹੀ ਹੋਏ ਆ ਆਰਡਰ ਆਏ ਨੂੰ। ਇਹ ਬਲਵਿੰਦਰ ਸਿੰਘ ਦੇ ਖਿਲਾਫ ਹੈ। ਆ ਇੱਕ ਮਿੰਟ ਬੜੇ ਧਿਆਨ ਨਾਲ ਸੁਣਿਓ, ਇਹ ਉਹ ਕੇਸ ਆ ਬੈਠਿਆ ਇੱਕ ਤੁਹਾਨੂੰ ਯਾਦ ਹੋਣਾ 2019 ਚ, ਮੈਂ ਇਹ ਵੀ ਦੇ ਰਿਹਾ ਤੁਹਾਨੂੰ, ਇੱਕ ਸਾਡਾ ਬੜਾ ਹਿੰਮਤੀ ਵਰਕਰ ਸੀ, ਸਰਪੰਚ ਰਿਹਾ ਲੰਮਾ ਸਮਾਂ, 10 ਸਾਲ ਸਰਪੰਚ ਰਿਹਾ, ਚੇਅਰਮੈਨ ਰਿਹਾ ਸਾ ਦਲਬੀਰ ਸਿੰਘ ਢਿਲਵਾਂ, ਉਹਦਾ ਕਤਲ ਕਰਤਾ ਗਿਆ ਸੀ। ਔਰ ਜਿਨ੍ਹਾਂ ਨੇ ਕਤਲ ਕੀਤਾ ਸੀ ਉਸ ਵੇਲੇ ਵੀ ਆਹ ਧਰਨੇ ਲੱਗੇ ਸੀ। ਆ ਮੈਂ ਪੁਰਾਣੀ ਫੇਸਬੁੱਕ ਪੋਸਟਾਂ ਕੱਢ ਕੇ ਲਿਆ, ਜਿਹਦੇ 'ਚ ਕਿਉਂਕਿ ਜੱਗੂ ਭਗਵਾਨਪੁਰੀਏ ਦੇ ਖਿਲਾਫ ਗੁਰਦਾਸਪੁਰ ਤੇ ਚੰਡੀਗੜ੍ਹ ਵਿਧਾਨ ਸਭਾ ਤੱਕ ਰੌਲਾ ਪੈ ਗਿਆ ਸੁੱਖੀ ਰੰਧਾਵੇ ਦੇ ਖਿਲਾਫ। ਤੁਹਾਨੂੰ ਯਾਦ ਹੋਣਾ ਇੱਕ ਦੀ ਮਾਤਾ ਨੇ ਪਿੱਟ ਸਿਆਪਾ ਕੀਤਾ ਸੀਗਾ ਜੇ ਉੱਥੇ ਬਟਾਲੇ ਪੁਲਿਸ ਲਾਈਨ ਦੇ ਬਾਹਰ, ਕਿਉਂਕਿ ਅਸੀਂ ਇਸ ਕਿਸਮ ਨਾਲ ਉਹਦੀ ਘੇਰਾਬੰਦੀ ਕੀਤੀ ਸੀ। ਉਸ ਕੇਸ 'ਚ ਇਹਨੇ ਦਲਵੀਰ ਢਿਲਵਾਂ ਨੂੰ ਮਾਰਿਆ ਸੀ। ਜਿਨ੍ਹਾਂ ਬੰਦਿਆਂ ਨੇ ਮਾਰਿਆ ਸੀ ਉਹਨਾਂ ਤੇ ਜੱਗੂ ਭਗਵਾਨਪੁਰੀਆ ਤੇ ਉਹਦੇ ਸਾਥੀ ਆ ਬਲਵਿੰਦਰ ਸਿੰਘ, ਜਿਹੜਾ ਆ ਰਿਟ 'ਚ ਆ, ਉਹ 4.5 ਸਾਲ ਤੋਂ ਵੱਧ ਸਮਾਂ ਅੰਦਰ ਰਹੇ। ਆ ਉਹਦੀ ਫੋਟੋ ਹੈ। ਔਰ ਹਾਈ ਕੋਰਟ ਦਾ ਆਰਡਰ ਕੀ ਕਹਿੰਦਾ, ਮੈਂ ਉਹ ਦੋ ਲਾਈਨਾਂ ਪੜ੍ਹ ਦਿਆਂ, ਬਾਕੀ ਆਰਡਰ ਤੁਹਾਨੂੰ ਦੇ ਦੂੰਗਾ। The petitioner would not enter district Gurdaspur till the examination of the aforementioned two material witnesses, namely Lakhwinder Singh and Ranjot Singh. ਉਹਨਾਂ ਦੀ ਜਦ ਤੱਕ ਕ੍ਰਾਸ ਐਗਜ਼ਾਮੀਨੇਸ਼ਨ ਨਹੀਂ ਹੋ ਜਾਂਦੀ, ਜਿਹੜੇ ਇਹਨਾਂ ਦੇ ਪਰਿਵਾਰ ਦੇ ਜੀ ਨੇ। ਇਹ ਢਿੱਲਵਾਂ ਸਾਹਿਬ ਦੇ ਛੋਟੇ ਭਾਈ ਸਾਹਿਬ ਨੇ। ਤੇ ਤੁਸੀਂ ਆਹ ਵੇਖ ਲਓ ਪੁਲਿਸ ਦਾ ਹਾਲ, ਹਾਈ ਕੋਰਟ ਦੀ ਵੀ ਆ ਧੱਜੀਆਂ ਉਡਾਈਆਂ ਜਾ ਰਹੀਆਂ। ਆ ਪੀਲੀ ਪੱਗ 'ਚ
ਇਹ ਸਰ ਬਲਵਿੰਦਰ ਸਿੰਘ ਹਾਈ ਕੋਰਟ ਤੋਂ ਆਇਆ ਵਾ ਜ਼ਮਾਨਤ, ਇਹਨੂੰ ਜ਼ਿਲ੍ਹੇ ਤੋਂ ਬਾਹਰ ਹੋਣ ਦਾ ਹੁਕਮ ਆ ਤੇ ਇਹ ਬੰਦਾ ਇਲੈਕਸ਼ਨ ਦੇ ਵਿੱਚ ਭਾਗ ਲੈ ਰਿਹਾ।
ਸ਼ਰੇਆਮ ਸਾਰੇ ਪਿੰਡ ਦੇ ਨਾਲ ਉਹ ਕਾਗਜ਼ ਦਾਖਲ ਕਰਾਉਂਦਾ ਫਿਰ ਰਿਹਾ। ਔਰ ਐਸਐਸਪੀ ਨੂੰ, ਆਲਾ ਪੁਲਿਸ ਅਫਸਰਾਂ ਨੂੰ ਮੈਂ ਪਹਿਲੇ ਦਿਨ ਕਿਹਾ, ਮੈਂ ਕਿਹਾ ਜੀ ਵੈਪਨ ਜ਼ਬਤ ਕਰਾ ਦਿਓ ਸਾਰਿਆਂ ਦੇ ਔਰ ਇੰਸ਼ੋਰ ਕਰੋ, ਜੇ ਤੁਸੀਂ ਫ੍ਰੀ ਐਂਡ ਪੀਸਫੁਲ ਇਲੈਕਸ਼ਨ ਚਾਹੁੰਦੇ ਹੋ, ਕੋਈ ਵਾਇਲੈਂਸ ਨਹੀਂ ਚਾਹੁੰਦੇ, ਤੇ ਜਿੱਥੇ ਜੇ ਕੋਈ ਮਾੜੇ ਕ੍ਰਿਮੀਨਲ ਐਲੀਮੈਂਟਸ ਹੈ ਉਹਨਾਂ ਨੂੰ ਫੜ ਕੇ ਅੰਦਰ ਦਿਓ ਔਰ ਸਾਰੇ ਅਸਲਾ ਜ਼ਬਤ ਹੋਵੇ। ਇੱਥੇ ਤਾਂ ਹਾਈ ਕੋਰਟ ਦੇ ਆ ਜੱਜ ਸਾਹਿਬ ਦੇ ਆਰਡਰ ਨੇ, ਹਰਕੇਸ਼ ਮਨੂਜਾ ਸਾਹਿਬ ਦੇ, ਜਿਨ੍ਹਾਂ ਦੀਆਂ ਧੱਜੀਆਂ ਉਡਾਈਆਂ ਜਾਣ ਡੀਆਂ ਨੇ। ਬਲਵਿੰਦਰ ਸਿੰਘ ਨੂੰ ਤਾਂ ਕਿਹਾ ਕਿ ਤੂੰ ਜ਼ਿਲ੍ਹੇ 'ਚ ਨਹੀਂ ਵੜ ਸਕਦਾ ਤੇ ਉਹ ਕਾਗਜ਼ ਦਾਖਲ ਕਰਾਉਂਦਾ ਫਿਰਦਾ। ਅੱਜ ਉਹਦਾ ਸਿੱਟਾ ਕੱਢ ਲਓ ਕੀ ਨਿਕਲਿਆ, ਕਿ ਕੱਲ ਇਹਨੂੰ ਫੇਰ ਜੱਗੂ ਦਾ ਫੋਨ ਆ ਗਿਆ। ਹੁਣ ਦੱਸ ਦੇ ਤੂੰ ਆਪ ਦੇ ਮੂੰਹੋਂ ਦੱਸ ਇਹਨਾਂ ਨੂੰ ਕੀ ਹੋਇਆ ਕੀ ਤੇਰੇ ਨਾਲ।
ਕੱਲ੍ਹ ਸਰ ਪਹਿਲੇ ਤੇ 4 ਜੂਨ, 4 ਤਰੀਕ ਨੂੰ ਮੈਂ ਕਾਗਜ਼ ਨਾਮਜ਼ਦ ਕਰਾਉਣ ਵਾਸਤੇ ਗਿਆ। ਉੱਥੇ ਮੇਜਰ ਸਿੰਘ ਜੋ ਕਿ ਜੱਗੂ ਦਾ ਉਮੀਦਵਾਰ ਸੀਗਾ, ਉਹ 40-50 ਬੰਦੇ ਲੈ ਕੇ ਸਾਡੇ ਗਲ ਪਿਆ। ਕਾਗਜ਼ ਦਾਖਲ ਕਰਾਉਣ ਤੋਂ ਬਾਅਦ ਜਦੋਂ ਅਸੀਂ ਨਿਕਲੇ, 4 ਹਵਾਈ ਫਾਇਰ ਵੀ ਉਹਨਾਂ ਨੇ ਕੀਤੇ। ਮੈਂ ਮਾਨਯੋਗ ਡਿਪਟੀ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਤੇ ਉਹਨਾਂ ਨੂੰ ਦੱਸਿਆ ਵੀ ਇੱਥੇ ਫਾਇਰ ਹੋਏ ਆ 4 ਜੀ। ਉਹ ਡਿਪਟੀ ਡੇਰਾ ਬਾਬਾ ਨਾਨਕ ਜੀ ਔਰ ਐਸਡੀਐਮ ਵੀ ਉੱਥੇ ਮੌਕੇ ਦੇ ਉੱਤੇ ਆਏ।
ਡਿਪਟੀ ਕਿਹੜੇ ਨੂੰ ਦੱਸੋ ਨਾ।
ਉਹਨਾਂ ਦਾ ਉਹ ਮੰਨਣਾ ਹੀ ਨਹੀਂ ਸੀਗਾ ਵੀ ਇੱਥੇ ਫਾਇਰ ਹੋਏ ਆ। ਉਹ ਬਾਹਰੋਂ ਜਾ ਕੇ 4 ਕੁ ਪਟਾਕੇ, ਆਮ ਅੱਜ ਕੱਲ੍ਹ ਦੀਵਾਲੀ ਦਾ ਤਿਉਹਾਰ ਚੱਲ ਰਿਹਾ ਵਾ, ਪਟਾਕੇ ਲਿਆ ਕੇ ਲਿਫਾਫੇ 'ਚ ਪਾ ਕੇ ਕਹਿੰਦੇ ਬਾਹਰ ਤਾਂ ਇੱਕ ਛੋਟਾ ਜਿਹਾ ਬੱਚਾ ਪਟਾਕੇ ਚਲਾ ਰਿਹਾ ਸੀਗਾ, ਕੋਈ ਫਾਇਰ ਨਹੀਂ ਹੋਇਆ, ਆਹ ਪਟਾਕੇ ਚੱਲ ਰਹੇ ਆ ਜੀ। ਉਸ ਤੋਂ ਬਾਅਦ ਸਰ ਡਿਪਟੀ ਹੋਣਾਂ ਦੇ ਹੁਕਮਾਂ ਦੇ ਕਰਕੇ ਆਪਣਾ SSO Dera Baba Nanak ਮੈਨੂੰ ਘਰੇ ਛੱਡ ਕੇ ਗਿਆ। ਮੇਰੇ ਨਾਲ ਜਿਹੜੇ ਕਾਗਜ਼ ਭਰਨ ਵਾਸਤੇ ਗਏ ਸੀ ਮੇਰੇ ਵਰਕਰ, ਮੈਂ ਉਹਨਾਂ ਨੂੰ, ਅਸੀਂ ਬਾਹਰ ਡੇਰੇ ਤੇ ਰਹਿੰਦੇ ਹਾਂ ਜੀ, ਮੈਂ ਉਹਨਾਂ ਨੂੰ ਘਰੇ ਆਪਣਾ ਪਿੰਡ 'ਚ ਛੱਡਣ ਵਾਸਤੇ ਗਿਆ। ਮੇਰਾ ਵਾਪਸੀ ਉਹਨਾਂ ਨੇ ਰਸਤਾ ਰੋਕਿਆ, ਮੇਰੀਆਂ ਗੱਡੀਆਂ ਤੇ ਇੱਟਾਂ ਰੋੜਾ ਚਲਾਇਆ। ਫਿਰ ਮੈਂ ਕੋਟਲੀ ਸੂਰਤ ਮੱਲੀ SHO ਨੂੰ ਫੋਨ ਕੀਤਾ, ਉੱਥੋਂ ਦੋ ਮੁਲਾਜ਼ਮ ਆਏ, ਉਹਨਾਂ ਰਸਤਾ ਮੇਰਾ ਸਾਫ਼ ਕਰਵਾ ਕੇ ਮੈਨੂੰ ਘਰ ਪਹੁੰਚਾਇਆ ਜੀ।
ਇਹ 4 ਤਰੀਕ ਦੀ ਗੱਲ ਹੈ ਜੀ।
ਇਹ 4 ਤਰੀਕ ਦੀ ਗੱਲ ਹੈ ਜੀ।
ਹੁਣ ਕੱਲ ਦੀ ਗੱਲ ਦੱਸ ਦੇ ਕਹੋ ਤਾਂ ਆਓ, ਕੱਲ ਦੱਸ ਕੀ ਹੋਇਆ। ਇਹ ਉਹ ਬੰਦਾ ਹੈ ਜਿਹਨੂੰ ਹਾਈ ਕੋਰਟ ਨੇ ਸਿਕਿਉਰਿਟੀ ਦਿੱਤੀ ਹੈ।
ਕੱਲ੍ਹ
Because ਇਹ ਚਸ਼ਮਦੀਦ ਗਵਾਹ ਆਪਦੇ ਬ੍ਰਦਰ ਦੇ ਮਰਡਰ ਕੇਸ 'ਚ ਇਹਨੇ ਉਸ ਵੇਲੇ ਧਰਨਾ ਲਾਇਆ ਤੇ ਗਵਾਹੀਆਂ ਦਿੱਤੀਆਂ ਇਹ ਤੇ ਇਹਦੇ ਭਾਈ ਸਾਹਿਬ ਨੇ ਜੱਗੂ ਦੇ ਖਿਲਾਫ ਔਰ ਆ ਬਲਵਿੰਦਰ ਸਿੰਘ ਜਿਹੜੇ ਇਹਨਾਂ ਦੇ ਪਿੰਡ ਵਾਲੇ ਆ ਉਹਨਾਂ ਦੇ ਖਿਲਾਫ। ਉਹ ਜਿੱਥੇ ਹਾਈ ਕੋਰਟ ਦੀ ਆਰਡਰ ਦੀ ਉਲੰਘਣਾ ਕਰਕੇ ਪਿੰਡ 'ਚ ਫਿਰਦੇ ਆ, ਨਾਮਜ਼ਦਗੀਆਂ ਦਾਖਲ ਕਰਦੇ ਫਿਰਦੇ ਆ, ਜਿੱਥੇ ਪੂਰਾ ਸਿਕਿਉਰਿਟੀ ਦਾ ਪ੍ਰਬੰਧ ਹੈ। ਅੱਜ ਉਹਨਾਂ ਨੇ ਨਵਾਂ ਕੰਮ ਕੀਤਾ, ਇਸ ਪਿੰਡ 'ਚ ਵੀ ਕੋਈ ਸਰਪੰਚੀ ਨਹੀਂ ਹੋ ਰਹੀ। ਉਹ ਜਿਹੜਾ ਸਰਪੰਚ ਐਸਸੀ ਸਰਪੰਚ ਸੀ ਐਸਸੀ ਭਾਈਚਾਰੇ ਦਾ, ਆਹ ਉਹਨੇ ਫੋਟੋ ਲਵਾਈ ਸੋਨੂ ਨਾਲ, ਆਹ ਖਲੋਤਾ
4 ਤਰੀਕ ਦੀ
ਆਹ ਉਹਦੇ ਕਾਗਜ਼ ਨੇ ਜੀ, ਰਸੀਟ ਉਹ ਸਰਪੰਚ ਦੀ ਕਿ ਉਹਨੇ ਕਾਗਜ਼ ਦਾਖਲ ਕੀਤੇ ਆ।
ਰਸੀਦ
ਆਹ ਜਿੱਦਣ ਕਾਗਜ਼ ਦਾਖਲ ਕਰਾਉਣ ਗਿਆ, ਆਹ ਖਲੋਤਾ ਸੋਨੂ, ਆਹ ਮੇਰਾ ਵੀਰ ਖਲੋਤਾ ਢਿਲਵਾ ਸਾਹਿਬ ਦਾ ਭਰਾ, ਸਾਰੇ ਕਾਗਜ਼ ਦਾਖਲ ਕਰਾ ਕੇ ਆਏ ਆ, ਖੁਸ਼ੀ ਖੁਸ਼ੀ ਰਸੀਟ ਲਿੱਤੀ, ਇਹਨਾਂ ਨਾਲ ਰਿਹਾ ਰਾਤ 8 ਵਜੇ ਤੱਕ।
ਉਦੋਂ ਸਵੇਰ ਦੀ
ਅੱਜ ਹੁਣ ਪਤਾ ਲੱਗਿਆ ਕਿ ਭਾਈ ਉਹਦੇ ਹੁਣ ਤਾਂ ਜੱਗੂ ਚੁੱਕ ਕੇ ਲੈ ਗਿਆ। ਹੁਣ ਤੁਸੀਂ ਕਹੋਗੇ ਜੱਗੂ ਤਾਂ ਜੇਲ੍ਹ 'ਚ ਆ, ਜੱਗੂ ਦੀ ਮਾਤਾ ਇੱਥੇ ਫਿਰਦੀ ਆ, ਜੱਗੂ ਦਾ ਸਾਰਾ ਟੱਬਰ ਇੱਥੇ ਫਿਰਦਾ, ਜੱਗੂ ਦਾ ਟੱਬਰ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਉਹਨੂੰ ਸਰਪੰਚ ਬਣਾਉਣ ਡਈ ਆ, ਉਹਨੂੰ VIP ਸਹੂਲਤ ਦੇ ਰਹੀ ਹੈ। ਜੇ ਇਸ ਬੰਦੇ ਨੂੰ ਪੁਲਿਸ ਦਾ ਖੌਫ ਹੀ ਨਹੀਂ ਰਹਿ ਗਿਆ ਤੇ ਟੌਰ ਨਾਲ ਉਹ ਸਰਪੰਚੀਆਂ ਲੈ ਰਿਹਾ ਤੇ ਉੱਥੇ ਭੰਗੜੇ ਪਾਉਣ ਡੇ ਆ, ਤੇ ਤੁਸੀਂ ਸਮਝ ਸਕਦੇ ਹੋ ਉਹਨਾਂ ਨੂੰ ਕਿਸੇ ਚੀਜ਼ ਦਾ ਭੈ ਰਹਿ ਗਿਆ ਹੋਊਗਾ। ਅੱਜ ਇਸ ਜਿਹੜਾ ਇਹ ਖਲੋਤਾ ਸੀ ਲਖਬੀਰ ਸਿੰਘ ਪੁੱਤਰ ਮੁਖਤਾਰ ਸਿੰਘ, ਜਿਹੜਾ ਸਰਪੰਚ ਬਣ ਗਿਆ ਸੀ, ਉਹਦੇ ਵੀ ਇਕੱਲਾ ਹੀ ਸੀ ਕਿਉਂਕਿ ਉੱਥੇ ਇਹ ਰਹਿ ਗਿਆ ਸੀ ਇਕੱਲਾ, ਉਹਨੂੰ ਚੁੱਕ ਕੇ ਹੀ ਲੈ ਗਏ, ਉਹਦੇ ਕਾਗਜ਼ ਅੱਜ ਵਾਪਸ ਕਰਾਤੇ, ਉਹ ਪਿੰਡ 'ਚ ਵੀ ਗਈ ਸਰਪੰਚੀ, ਕੋਈ ਰਹਿ ਹੀ ਨਹੀਂ ਗਿਆ ਸਰਪੰਚ।
ਬਿਨਾਂ ਮੁਕਾਬਲਾ ਜਿੱਤ ਗਿਆ, ਬਣ ਗਿਆ ਸੀ। ਹੋਰ ਕਿਸੇ ਦੀ
ਅੱਗੇ ਗੱਲ ਇਹ ਸੁਣ ਲਓ, ਕੱਲ ਜੱਗੂ ਕੀ ਕਹਿੰਦਾ ਇਹਨਾਂ ਨੂੰ ਫੋਨ ਕਰਕੇ।
ਸਰ 4 ਕੁ ਵਜੇ ਨਾਲ ਇੱਕ ਪੈਸ਼ਨ ਮੋਟਰਸਾਈਕਲ ਦੇ ਉੱਤੇ, ਉਹਦੀ ਕੋਈ ਨੰਬਰ ਪਲੇਟ ਨਹੀਂ ਹੈਗੀ, ਮੈਂ ਉਹ ਬੰਦੇ ਨੂੰ ਚਿਹਰਾ ਨਹੀਂ ਪਛਾਣਦਾ, ਬਾਹਰ ਦਾ ਹੀ ਕਿਤੇ। ਉਹ ਮੇਰੇ ਘਰੇ ਆਣ ਕੇ ਮੇਰੇ ਨੌਕਰ ਨੂੰ ਕਹਿੰਦਾ ਵੀ ਆਪਣੇ ਸਰਦਾਰ ਨੂੰ ਘਰੋਂ ਬੁਲਾ, ਇੱਥੇ ਹੀ। ਉਹ ਕਹਿੰਦਾ ਜੀ ਇੱਥੇ ਆ। ਮੈਨੂੰ ਬੁਲਾਇਆ ਗਿਆ, ਮੈਨੂੰ ਉਹਨੇ ਆਉਂਦਿਆਂ ਮੈਨੂੰ ਫੋਨ ਦਿੱਤਾ, ਕਹਿੰਦਾ ਆਹ ਗੱਲ ਕਰੋ ਫੋਨ ਦੇ ਉੱਤੇ। ਮੈਂ ਕਿਹਾ ਕੌਣ ਆ? ਕਹਿੰਦਾ ਤੂੰ ਗੱਲ ਕਰ ਲੈ ਇੱਕ ਵਾਰੀ। ਮੈਂ ਗੱਲ ਫੋਨ ਦੇ ਉੱਤੇ ਕੀਤੀ, ਕਹਿੰਦਾ ਮੈਂ ਜੱਗੂ ਭਗਵਾਨਪੁਰੀਆ ਬੋਲਦਾ, ਤੈਨੂੰ 2019 ਵਾਲੇ ਦਿਨ ਭੁੱਲ ਗਏ ਆ, ਤੇਰਾ ਕਿੱਡਾ ਵੱਡਾ ਨੁਕਸਾਨ ਹੋਇਆ, ਤੂੰ ਫੇਰ ਅੱਜ ਸਰਪੰਚੀਆਂ ਭਾਲਦਾ ਫਿਰਦਾ ਵਾਂ। ਆਪਣੇ ਬੰਦੇ ਨੂੰ ਕਹਿ ਵੀ ਆਪਣੇ ਕਾਗਜ਼ ਵਾਪਸ ਲੈ ਲੈ ਸ਼ੇਰੇ ਨੇ, ਤੇ ਪਰ ਇਹਦਾ ਅਸਰ ਜਿਹੜਾ ਵਾ ਬਹੁਤ ਮਾੜਾ ਹੋਊਗਾ। ਬਸ ਇੰਨੀ ਗੱਲ ਕੀਤੀ, ਉਹ ਬੰਦੇ ਨੇ ਮੋਟਰਸਾਈਕਲ ਸਟਾਰਟ ਰੱਖਿਆ, ਨਾਲ ਦੇ ਨਾਲ ਹੀ ਮੋਟਰਸਾਈਕਲ ਲੈ ਕੇ ਨਿਕਲ ਗਿਆ ਜੀ।
ਇਹ ਕੱਲ ਸ਼ਾਮ ਦੀ ਗੱਲ ਆ, ਉਹ ਤੋਂ 8 ਵਜੇ ਤੋਂ ਬਾਅਦ ਬੰਦਾ ਗਾਇਬ। ਅੱਜ ਪਤਾ ਲੱਗਿਆ ਕਿ ਉਹ ਤਾਂ ਪੇਪਰ ਉਹਨੇ ਵਾਪਸ ਲੈ ਲਏ। ਤੁਸੀਂ ਮੈਨੂੰ ਇਹ ਦੱਸੋ, ਜਦੋਂ ਇਸ ਏ ਕੈਟਾਗਰੀ ਦੇ ਗੈਂਗਸਟਰ ਜਿਨ੍ਹਾਂ ਤੇ 2-200 ਪਰਚੇ ਦਰਜ ਹੈ, ਉਹ ਜੇਲ੍ਹਾਂ 'ਚੋਂ ਫੋਨ ਕਰੀ ਜਾ ਰਹੇ ਆ, ਇਹ ਸਰਕਾਰ ਤੋਂ ਪਰਚਾ ਨਹੀਂ ਦਰਜ ਹੋ ਰਿਹਾ। ਅੱਜ ਤੋਂ 15 ਦਿਨ 10 ਦਿਨ ਪਹਿਲਾਂ ਤਰਨਤਾਰਨ ਐਸਐਸਪੀ ਨੂੰ ਮੈਂ ਇੱਕ ਸ਼ਿਕਾਇਤ ਦੇ ਕੇ ਆਇਆ, ਜਿੱਥੇ ਜੱਗੂ ਭਗਵਾਨਪੁਰੀਏ ਦਾ ਫੋਨ ਆਇਆ, ਉਹ ਵੀ ਮੈਂ ਬੜੀ ਛੇਤੀ ਜਨਤਕ ਕਰੂੰਗਾ। ਉਹ ਉੱਤੇ ਚੰਡੀਗੜ੍ਹ ਤੱਕ ਸ਼ਿਕਾਇਤ ਗਈ ਆ। ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਤੁਸੀਂ ਉਹਨੂੰ ਪ੍ਰੋਟੈਕਟ ਕਿਉਂ ਕਰ ਰਹੇ ਹੋ? ਔਰ ਉਹ ਇੱਕ ਹਲਕੇ 'ਚ ਨਹੀਂ, ਮੇਰੇ ਹਲਕੇ 'ਚ ਵੀ ਮੈਂ ਬੜੀ ਛੇਤੀ ਉਹ ਪ੍ਰੂਫ ਵੀ ਰਿਲੀਜ਼ ਕਰੂੰਗਾ, ਜਿੱਥੇ ਮੈਨੂੰ ਇਹ ਕਿਹਾ ਗਿਆ ਕਿ ਉਹਦੀ ਮਾਤਾ ਇੱਕ ਪਿੰਡ 'ਚ 15 ਲੱਖ ਰੁਪਏ ਲੈਣ ਆਈ ਹੈ। ਜਦ ਉਹਨਾਂ ਨੂੰ ਇੰਨੀ ਸਰਪ੍ਰਸਤੀ, ਇੰਨੀ ਪ੍ਰੋਟੈਕਸ਼ਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ, ਤੇ ਤੁਸੀਂ ਮੰਨ ਸਕਦੇ ਹੋ ਕਿ ਫਿਰ ਦੂਜਿਆਂ ਨੂੰ ਕਾਹਦੀ ਸੇਫਟੀ ਐਂਡ ਸਿਕਿਉਰਿਟੀ ਰਹਿ ਜੂ? ਫਿਰ ਤਾਂ ਮਨਮਰਜ਼ੀ ਕਰਨਗੇ। ਪੁਲਿਸ ਉਹਨਾਂ ਤੋਂ ਡਰਨ ਲੱਗ ਗਈ ਹੈ ਕਿ ਇਹਨਾਂ ਨੂੰ ਤਾਂ ਭਾਈ ਸਰਕਾਰ ਇਹਨਾਂ ਦੇ ਨਾਲ ਹੈ। ਅੱਜ ਇਹੀ ਕਾਰਨ ਹੈ, ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਸਰਪੰਚ ਵੀ ਅੱਜ ਉੱਥੇ ਪੱਟੀ 'ਚ ਮਾਰਤਾ। ਪੱਟੀ ਹਲਕਾ ਕਿਹਦਾ ਜੀ? ਵਜ਼ੀਰ ਸਾਹਿਬ ਦਾ। ਤੇ ਤੁਸੀਂ ਕਿੱਥੋਂ ਕਹਿ ਸਕਦੇ ਹੋ ਕਿ ਜਿਹੜੀ ਮੁੱਢਲੀ ਜੋ ਮਤਲਬ ਜਿਹੜੀ ਡੈਮੋਕ੍ਰੇਸੀ ਦੀ ਪਹਿਲਾ ਸਟੈਪ ਹੈ ਪੰਚਾਇਤੀ ਚੋਣਾਂ, ਜੇ ਉੱਥੇ ਹਾਲਾਤ ਬਣੇ ਪਏ ਆ ਤੇ ਕਿਹੜਾ ਲੋਕਤੰਤਰ ਤੇ ਕਿਹੜੀ ਕਾਰਵਾਈ? ਫਿਰ ਜਿੱਥੇ 1.5-2 ਸਾਲ ਨਹੀਂ ਕਰਾਈ ਸੀ ਸਰਪੰਚੀ, ਹੁਣ ਵੀ ਕਰੇ ਬੈਠੇ, ਫੈਸਲਾ ਦੇ ਦਿੰਦੇ, ਖਰਚੇ ਤੋਂ ਤਾਂ ਬਚ ਜਾਂਦੇ, ਆ ਸਾਰੀ ਪ੍ਰਕਿਰਿਆ ਤੋਂ ਬਚ ਜਾਂਦੇ। ਜਦੋਂ ਇੱਕ ਪ੍ਰਕਿਰਿਆ, ਇੱਕ ਸਿਸਟਮ ਹੈ ਕਿ ਚੋਣ ਇਹ ਪੱਤਰ ਇੰਨੇ ਤਰੀਕ ਤੋਂ ਇੰਨੇ ਤਰੀਕ ਦਾਖਲ ਹੋਣੇ ਆ, ਇਸ ਤਰੀਕ ਨੂੰ ਉਹਨਾਂ ਕਾਗਜ਼ਾਂ ਦੀ ਸਕਰੂਟਨੀ ਹੋਣੀ ਹੈ, ਜੇ ਤੁਹਾਡੇ ਤੇ ਇਤਰਾਜ਼ ਰੱਖ ਰਿਹਾ ਸਾਹਮਣੇ ਬਹਿ ਕੇ ਦੱਸਿਆ ਜਾਊਗਾ ਤੁਹਾਡੇ ਤੇ ਇਤਰਾਜ਼ ਕੀ, ਉਹ ਨਾ ਤੁਸੀਂ ਦੱਸੋ। ਰਾਤ ਦੇ ਹਨੇਰੇ ਤੁਸੀਂ ਲਿਸਟ ਲਾਓ, ਲਿਸਟ ਲਾ ਕੇ ਫੋਟੋ ਖਿੱਚ ਕੇ ਲਿਸਟ ਫੇਰ ਹਟਾਤੀ ਦੀਵਾਰ ਤੋਂ, ਲਿਸਟ ਲਾਈ, ਵੀਡੀਓ ਬਣਾਈ, ਫੋਟੋ ਖਿੱਚੀ, ਇਲੈਕਸ਼ਨ ਕਮਿਸ਼ਨ ਨੂੰ, ਡੀਸੀ ਮੈਡਮ ਨੂੰ ਭੇਜੀਆਂ ਤੇ ਲਿਸਟਾਂ ਫੇਰ ਲਾਤੀਆਂ ਕਿ ਪਿੰਡ ਇੱਥੇ ਸਾਡਾ ਵੀਡੀਓ ਦਫ਼ਤਰ ਨਾ ਫੂਕ ਜਾਏ ਕੋਈ। ਔਰ ਉਹ ਸਵੇਰੇ ਅੱਜ ਅਖੀਰਲੇ ਦਿਨ ਇਹੀ ਪਤਾ ਲੱਗਿਆ। ਹੁਣ ਜੇ ਤੁਸੀਂ ਕਿਸੇ ਡੀਸੀ ਸਾਹਿਬ ਨਾਲ ਗੱਲ ਕਰੋ ਜਾਂ ਕੁਝ ਕਰੋ, ਉਹ ਕਹਿੰਦੇ ਜੀ ਇਹ ਤਾਂ ਆਰਓ ਦਾ ਫੈਸਲਾ ਹੈ, ਹੁਣ ਤਾਂ ਪਟੀਸ਼ਨ ਹੀ ਰਹੀ ਹੈ। ਇਹ ਸਾਰੀ ਪ੍ਰਕਿਰਿਆ ਦਾ ਫਾਇਦਾ ਕੀ ਹੈ? ਔਰ ਜੇ ਇਸ ਤਰੀਕੇ ਨਾਲ ਪੈਸੇ ਦਾ ਉਹ 2 ਕਰੋੜ ਦੀ ਜਿਹੜੀ ਬੋਲੀ ਲੱਗੀ ਸੀ ਪੰਚਾਇਤ ਦੀ ਤੁਹਾਡੇ ਸਾਹਮਣੇ, ਇਹ ਜਿਹਾ ਬੜਾ ਕੁਛ ਹੀ ਚੱਲ ਰਿਹਾ, ਕੋਈ ਕੰਟਰੋਲ ਨਹੀਂ ਔਨ ਵੈਪਨ, ਸ਼ਰਾਬ, ਹਰ ਚੀਜ਼ ਦਾ ਬੋਲਬਾਲਾ ਚੱਲ ਰਿਹਾ। ਫ੍ਰੀ ਐਂਡ ਫੇਅਰ ਇਲੈਕਸ਼ਨ ਤਾਂ ਰਹੀ ਨਹੀਂ ਗਈ ਜੀ। ਸੋ ਜਿਸ ਤਰੀਕੇ ਨਾਲ ਲੋਕਤੰਤਰ ਦਾ ਘਾਣ ਕੀਤਾ ਗਿਆ, ਇਹ ਬੜੇ ਅਫਸੋਸ ਦੀ ਗੱਲ ਹੈ। ਔਰ ਜਿਸ ਤਰੀਕੇ ਨਾਲ ਗੈਂਗਸਟਰਸ ਨੂੰ ਵਰਤ ਕੇ ਔਰ ਗੈਂਗਸਟਰਾਂ ਨੇ ਇਕੱਲਾ ਇਹ ਨਹੀਂ ਕੀਤਾ ਕਿ ਦਬਕੇ ਨਾਲ ਪੈਸੇ ਵੀ ਕਮਾ ਗਏ ਆ। ਪਿੰਡ 'ਚ ਕੀ ਚੱਲਿਆ ਕਈਆਂ 'ਚ, ਹੁਣ ਮੇਰੇ ਕੋਲ ਖਬਰ ਆ ਰਹੀ, ਉਹ ਵੀ ਮੈਂ ਬੜੀ ਛੇਤੀ ਦਊਂਗਾ। ਉਹ ਕਹਿੰਦੇ ਜੀ ਪਿੰਡ 'ਚ ਜੇ ਸਰਪੰਚੀ ਲੜਾਂਗੇ ਤੇ ਕਿਸੇ ਵੱਡੇ ਪਿੰਡ 'ਚ ਖਰਚਾ 20 ਲੱਖ ਵੀ ਆ ਸਕਦਾ, 10 ਲੱਖ ਵੀ ਆ ਸਕਦਾ, 15 ਵੀ ਆ। ਉਹ ਕਹਿੰਦਾ ਕੋਈ ਨਾ, ਇਹਨੂੰ ਦੇ ਦਿਓ 5 ਲੱਖ, ਗਾਂਹ ਵਾਸਤੇ ਕਢਾ ਲਿਆਂਗੇ ਕਿਸੇ ਹੋਰ ਤਰੀਕੇ ਨਾਲ। ਮਤਲਬ ਗੈਂਗਸਟਰ ਨੂੰ ਪੈਸੇ ਦੇ ਰਿਹਾ ਕਿ ਇਹ 'ਤੇ ਖਰਚਾ ਕਰ ਲਓ ਤੇ ਕਾਗਜ਼ ਹੀ ਨਾ ਭਰਨ ਦਿਓ ਕਿਸੇ ਨੂੰ। This is the model of ਲੋਕਤੰਤਰ ਜਿਹੜਾ ਆਮ ਆਦਮੀ ਪਾਰਟੀ ਨੇ ਐਤਕੀ ਲਾਗੂ ਕੀਤਾ। ਇਹ ਕਦੇ ਵੀ ਨਹੀਂ ਪਹਿਲਾਂ ਵੇਖਣ ਨੂੰ ਮਿਲਿਆ ਸੀਗਾ ਕਿ ਇਸ ਤਰੀਕੇ ਦੀ ਪਿੰਡ ਲੈਵਲ ਤੇ ਦਖਲਅੰਦਾਜ਼ੀ, ਕਿਉਂਕਿ ਪਿੰਡਾਂ 'ਚ ਆਪ ਦਾ ਇੱਕ ਭਾਈਚਾਰਾ, ਆਪ ਦੀ ਇੱਕ ਏਕਤਾ, ਲੋਕ ਇਹਨਾਂ ਚੀਜ਼ਾਂ ਤੋਂ ਬਹੁਤ ਇਕੱਠੇ ਹੋ ਕੇ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਸੀ। ਮਗਰ ਹੁਣ ਹਾਲਾਤ ਇਹੋ ਜਿਹੇ ਬਣ ਗਏ, ਉਹਨਾਂ ਕਹਿਣਾ ਪੁਲਿਸ ਕੋਲ ਜਾਣਾ, ਪੁਲਿਸ ਸੁਣ ਕੇ ਰਾਜੀ ਨਹੀਂ। ਤੁਹਾਡੇ ਕੋਈ ਸਵਾਲ ਜੀ?
ਮਜੀਠੀਆ ਸਾਹਿਬ, ਤੁਸੀਂ ਵੈਪਨ ਜਮ੍ਹਾਂ ਕਰਾਉਣ ਦੀ ਗੱਲ ਕੀਤੀ, ਜਿਸ ਤਰ੍ਹਾਂ ਵੀ ਵੈਪਨ ਕਰਵਾਉਣ ਲਈ ਕਿਹਾ ਸੀ ਜਮ੍ਹਾਂ, ਪਰ ਪਿਛਲੇ ਦਿਨਾਂ ਦੀ ਜੇ ਗੱਲ ਕਰ ਲਓ ਜਾਂ ਫਿਰ ਚੋਣ ਦੇ ਸਾਈਡ ਫਾਇਰਿੰਗ ਇਨਸੀਡੈਂਟ ਤੇ ਰੋਜ਼ ਕਿਤੇ ਨਾ ਕਿਤੇ ਹੋ ਰਹੇ। ਜਿਸ ਤਰ੍ਹਾਂ ਅੱਜ ਤੇ ਪੱਟੀ ਦਾ ਇਨਸੀਡੈਂਟ ਹੋਇਆ, ਇੱਕ ਦਿਨ ਰਈਏ ਇੱਕ ਡਾਕਟਰ ਨੂੰ ਪਹਿਲਾਂ ਥ੍ਰੈਟ ਹੁੰਦੀ, ਉੱਥੇ ਗੋਲੀ ਚਲਾ ਕੇ ਜਾਂਦੇ ਨੇ। ਤੇ ਕੀ ਇਹ ਵੈਪਨ ਪੂਰੇ ਜਮ੍ਹਾਂ ਨਹੀਂ ਕਰਵਾਏ ਇਹਨਾਂ ਨੇ ਜਾਂ ਕੀ ਮਨਸ਼ਾ ਸੀ ਇਹਦੇ?
ਨਹੀਂ, ਵੈਪਨ ਜਮ੍ਹਾਂ ਹੀ ਨਹੀਂ ਹੋਏ ਜੀ। ਤੁਸੀਂ ਲਿਸਟ ਹੀ ਮੰਗਾ ਲਓ ਕਿ ਜ਼ਿਲ੍ਹੇ 'ਚ ਲਾਇਸੈਂਸ ਕਿੰਨੇ ਨੇ, ਵੈਪਨ ਕਿੰਨੇ ਚੜ੍ਹੇ ਆ, ਤੇ ਇਹ ਕਢਾ ਲਓ ਕਿ ਜਮ੍ਹਾਂ ਕਿੰਨੇ ਆ, ਤੁਹਾਨੂੰ ਤੁਹਾਡੀ ਗੱਲ ਦਾ ਜਵਾਬ ਮਿਲ ਜੂਗਾ। ਔਰ ਜਿੰਨਾ ਨਜਾਇਜ਼ ਅਸਲਾ ਤੁਰਿਆ ਫਿਰਦਾ, ਜਿਹਦੇ ਉੱਤੇ ਸਰਕਾਰ ਦਾ ਤਾਂ ਟੋਟਲ ਫੇਲੀਅਰ ਹੈ, ਕੋਈ ਕੰਟਰੋਲ ਹੀ ਨਹੀਂ, ਉਹ ਤਾਂ ਗੱਲਾਂ ਹੀ ਛੱਡ ਦਿਓ। ਮੇਰੇ ਹਲਕੇ 'ਚ ਇੱਕ ਹੋਰ ਪਿੰਡ ਆ, ਬਹੁਤ ਵੱਡਾ ਪਿੰਡ ਆ, ਇੱਕ ਨਾਮੀ ਪਿੰਡ ਆ, ਉੱਥੇ ਵੀ ਇਹੀ ਕੰਮ ਸ਼ੁਰੂ, ਉਹ ਵੈਪਨ ਲੈ ਕੇ ਸ਼ਰੇਆਮ ਤੁਰੇ ਫਿਰਦੇ ਆ ਕਿ ਐਤਕੀ ਤੁਹਾਨੂੰ ਸਰਪੰਚ ਬਣਨ ਨਹੀਂ ਦੇਣਾ। ਮਤਲਬ ਇਹ ਇਸ ਤਰੀਕੇ ਨਾਲ ਲੋਕ ਪਿੰਡਾਂ 'ਚ ਕਦੇ ਇਹੋ ਜਿਹਾ ਸਿਸਟਮ ਵੇਖਣ ਨੂੰ ਨਹੀਂ ਮਿਲਿਆ ਸੀ। ਲੋਕੀ ਬਦਲਾਵ 'ਚ ਹੀ ਵੇਖ ਰਹੇ ਆ ਨਵਾਂ ਕੰਮ, ਕਈ ਬਦਲਾਵ ਹੀ ਆ ਕਿ ਪਿੰਡ 'ਚ ਕੋਈ ਕਾਗਜ਼ ਦਾਖਲ ਕਰਾਉਣ ਹੀ ਨਾ ਜਾਵੇ। ਕਦੇ ਪਹਿਲਾਂ ਕਿੰਨੇ ਕੁ ਕੇਸ ਸੁਣੇ ਇਹ ਜੇ? ਹਾਂ, ਪਿੰਡ ਬਾਈਕਾਟ ਕਰੇ, ਮਗਰ ਇੱਥੇ ਤਾਂ ਪਿੰਡ ਡਰਦਾ ਹੀ ਨਹੀਂ ਗਿਆ ਕਿ ਮੁੜ ਕੇ ਕਿਹਨੇ ਆਪਦਾ ਨਿਆਣਾ ਚੁਕਾਉਣਾ।
ਮਜੀਠੀਆ ਸਾਹਿਬ, ਭਗਵੰਤ ਮਾਨ ਦੇ ਆਪਣੇ ਜੱਦੀ ਪਿੰਡ 'ਚ ਵੀ ਧੱਕੇਸ਼ਾਹੀ ਦੇ ਦੋਸ਼ ਲੱਗੇ, ਕੀ ਲੱਗਦਾ ਇਹ ਨੌਬਤ ਕਿਉਂ ਆਈ?
ਦੇਖੋ ਮੇਰਾ ਵੀ ਇਹ ਬੜਾ ਵੱਡਾ ਫੇਲੀਅਰ ਹੈ of law and order, of chief minister himself. ਇਹ ਠੀਕ ਹੈ ਉਹਨਾਂ ਦੀ ਸਿਹਤ ਨਹੀਂ ਠੀਕ ਰਹਿ ਰਹੀ, ਸਿਹਤ ਕਿਉਂ ਨਹੀਂ ਠੀਕ ਰਹਿ ਰਹੀ ਇਸ ਗੱਲ ਦੀ ਮੈਂ ਬਾਰ-ਬਾਰ ਟਿੱਪਣੀ ਕਰਨੀ ਨਹੀਂ, ਮਗਰ ਉਹ ਆਪਦੀ ਵੱਖਰੀ ਦੁਨੀਆ 'ਚ ਆ ਔਰ ਜੋ ਗਰਾਊਂਡ ਦੇ ਹਾਲਾਤ, ਗਰਾਊਂਡ ਜ਼ੀਰੋ ਤੇ ਹਾਲਾਤ, ਉਹ ਵੱਖਰੇ ਨੇ ਬਿਲਕੁਲ। ਔਰ ਅਫਸੋਸ ਦੀ ਗੱਲ ਇਹ ਹੈ ਕਿ ਬੰਦਾ, ਹੁਣ ਤੁਸੀਂ ਮੈਨੂੰ ਦੱਸੋ, ਲੋਕਤੰਤਰ 'ਚ ਕੋਰਟਾਂ ਨੇ, ਆ ਕੋਰਟ ਦੇ ਆਰਡਰਾਂ ਦੇ ਬਾਵਜੂਦ ਬੰਦਾ ਸ਼ਰੇਆਮ ਜੱਗੂ ਦਾ ਦਲੇਰੀ ਨਾਲ ਕਾਗਜ਼ ਦਾਖਲ ਕਰਾਉਣ ਸਰਕਾਰੀ ਦਫ਼ਤਰਾਂ 'ਚ ਫਿਰੇ, ਉਹਦਾ ਮਤਲਬ ਕੀ ਆ? ਉਹਨੂੰ ਕਿਹਦੀ ਪ੍ਰੋਟੈਕਸ਼ਨ ਹੈ ਰੂਲਿੰਗ ਪਾਰਟੀ ਦੀ। ਕੋਰਟ ਆਰਡਰ ਕਰ ਰਿਹਾ ਕਿ ਇਹ ਜ਼ਿਲ੍ਹੇ 'ਚ ਦਿਸਣਾ ਨਹੀਂ ਚਾਹੀਦਾ, ਉਹ ਉੱਥੇ ਫਿਰ ਰਿਹਾ, ਲੋਕ ਵੀਡੀਓ ਬਣਾ ਰਿਹਾ, ਜਾ ਕੇ ਪੁਲਿਸ ਨੂੰ ਦੇ ਰਿਹਾ। ਪੁਲਿਸ ਕਹਿੰਦੀ ਨਾ ਤੁਹਾਡੇ, ਕਹਿੰਦਾ ਤੇਰੇ ਕੋਲ ਵੈਪਨ ਹੈ ਨਾ, ਇਹਨੂੰ ਜਵਾਬ ਇਹ ਆਇਆ ਤੇਰੇ ਕੋਲ ਵੈਪਨ ਹੈ ਨਾ, ਜੇ ਕੋਈ ਗੱਲ ਹੋ ਜੂਗੀ ਦੱਸ।
ਪਰਸੋਂ ਮਜੀਠੀਆ ਸਾਹਿਬ, ਜਿਹੜੀ ਤੁਸੀਂ ਵੀਡੀਓ ਇੱਕ ਸ਼ੇਅਰ ਕੀਤੀ, ਉਹਦੇ ਵਿੱਚ ਤੁਸੀਂ ਰਸ਼ ਜਿਸ ਤਰ੍ਹਾਂ ਦਿਖਾਇਆ ਸੀ, ਆਖਰੀ ਦਿਨ ਸੀ ਕਾਗਜ਼ ਦਾਖਲ ਕਰਾਉਣ ਦਾ ਜੀ, ਉਹ ਤੁਹਾਨੂੰ ਲੱਗਦਾ ਕਿ ਉਹ ਐਸਡੀਐਮ ਦਫ਼ਤਰ ਜਿੰਨੇ ਲੋਕ ਉੱਥੇ ਸੱਦੇ, ਇੱਕ ਕਮਰੇ ਨੂੰ 11 11 ਉਹਨਾਂ ਨੇ ਸਿਰਫ ਪਿੰਡ ਦੇ ਦਿੱਤੇ ਜੀ, 11 ਪੰਚਾਇਤਾਂ ਇੱਕ ਕਮਰੇ 'ਚ ਦੇ ਦੇਣਗੀਆਂ ਜੀ। ਉਹ 121 ਪਿੰਡ ਸੀਗੇ, ਉਸ ਜਗ੍ਹਾ ਦੇ ਉੱਤੇ ਰਸ਼ ਤੁਹਾਨੂੰ ਲੱਗਦਾ ਕਿ ਉਸ ਜਗ੍ਹਾ ਦੇ ਉੱਤੇ ਓਨੇ ਕਾਗਜ਼ ਦਾਖਲ ਹੋ ਸਕਦੇ ਆ ਜੀ?
ਮੇਰੇ ਵੀਰ, ਹੋ ਹੀ ਨਹੀਂ ਸਕਦੇ ਸੀ। ਤੁਸੀਂ ਇੱਕ ਵੀਡੀਓ ਆ ਮੋਂਗਾ ਸਾਹਿਬ ਨੇ ਬਣਾਈ, ਪਤਾ ਨਹੀਂ ਇਹਨਾਂ ਨੇ ਸ਼ੇਅਰ ਕੀਤੀ ਨਹੀਂ, ਕਿਉਂਕਿ ਮੌਕੇ ਤੇ ਇੱਕ ਦੋ ਬੰਦੇ ਹੀ ਖਲੋਤੇ ਸੀ ਜਾਂ ਮੇਰਾ ਵੀਰ ਖਲੋਤਾ ਸੀ। ਨਿਆਣਾ ਸੀ ਜੀ ਇੱਕ, ਮੈਨੂੰ ਲੱਗਦਾ 6-8 ਮਹੀਨੇ ਦਾ ਹੋਣਾ, ਸਾਲ ਦਾ ਹੋਣਾ, ਜਿਹਨੂੰ ਚੁੱਕ ਕੇ ਇਸ ਤਰ੍ਹਾਂ ਅੰਦਰ ਲੈ ਕੇ ਗਏ ਆ। ਮਤਲਬ ਉੱਥੇ ਲੰਘਣ ਨੂੰ ਥਾਂ ਕੋਈ ਨਹੀਂ ਸੀ। ਤੇ ਜੇ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ ਮਤਲਬ ਕੀ ਹੈ? ਪਾਰਟਿਸਪੇਸ਼ਨ, ਕਿ ਲੋਕਤੰਤਰ 'ਚ ਲੋਕ ਹਿੱਸਾ ਲੈਣ, ਵੱਧ ਤੋਂ ਵੱਧ ਲੈਣ। 150-125 ਪਿੰਡ ਹੋਵੇ, ਘੱਟੋ ਘੱਟ ਹਜ਼ਾਰਾਂ ਲੋਕਾਂ ਨੇ ਫਾਰਮ ਭਰਨੇ ਹੋਣ ਤੇ ਦਰਵਾਜ਼ਾ ਐਡਾ ਨਿੱਕਾ ਜਿਹਾ ਹੋਵੇ ਤੇ ਉੱਥੇ ਲੋਕਾਂ ਨੂੰ ਸਾਹ ਆਵੇ ਨਾ, ਤੇ ਕਿਹੜੀ ਪਾਰਟਿਸਪੇਸ਼ਨ ਹੈ?
ਉਹ ਪਸੀਨੇ ਨਾਲ ਹੀ ਗਿੱਲੇ ਹੋ ਗਏ ਸੀਗੇ।
ਮਤਲਬ ਸਰਕਾਰ ਚਾਹੁੰਦੀ ਨਹੀਂ ਸੀ ਕਿ ਕਾਗਜ਼ ਕੋਈ ਭਰੇ। ਅਸਲ 'ਚ ਤਾਂ ਇਹ ਸਿਸਟਮ ਰਿਹਾ। ਔਰ ਹੁਣ ਵੀ ਜੇਲ੍ਹਾਂ 'ਚੋਂ ਫੋਨ ਕਿਵੇਂ ਆ ਰਹੇ ਆ ਭਾਈ? ਮੇਰੇ ਕੋਲ ਇੱਕ ਬੰਦੇ ਨੂੰ ਤਾਂ ਆਪ ਆਇਆ, ਮੈਂ ਸਾਹਮਣੇ ਪੇਸ਼ ਕਰਤਾ। ਹੁਣ ਜੇ ਇਹਨੂੰ ਕੁਝ ਹੋ ਗਿਆ, ਸਿੱਧੇ ਤੇ ਸਿੱਧੇ ਇਹ ਐਸਐਸਪੀ ਬਟਾਲਾ, ਗੁਰਦਾਸਪੁਰ, ਡੀਜੀਪੀ ਸਾਹਿਬ ਜ਼ਿੰਮੇਵਾਰ ਹੋਣਗੇ, ਭਗਵੰਤ ਮਾਨ ਜ਼ਿੰਮੇਵਾਰ ਹੋਊਗਾ, ਕਿਉਂਕਿ ਇਹਨੇ ਬੜਾ ਵਿਚਾਰ ਕਰਕੇ ਆਇਆ ਕਿ ਮੈਂ ਬੋਲਾਂ ਨਾ ਬੋਲਾਂ, ਮੇਰਾ ਤਾਂ ਭਰਾ ਅੱਗੇ ਮਾਰਤਾ ਸੀ ਇੱਕ, ਔਰ ਸਹਿੰਦਾ ਬੰਦਾ ਸੀ, ਮਤਲਬ ਇਲਾਕਾ ਉਹਦਾ ਹੀ ਮੰਨਦਾ ਸੀ ਉਹਦੇ ਜ਼ੋਰ ਨੂੰ ਕਿ ਇਹ ਘਬਰਾਉਂਦਾ ਨਹੀਂ, ਡਰਦਾ ਨਹੀਂ। ਮਗਰ ਅਖੀਰ 'ਚ ਜਦੋਂ ਕਿਸਮਤ ਹਾਰ ਜੇ, ਜਦੋਂ ਸਮਾਂ ਮੁੱਕ ਜੇ, ਉਹ ਵਿਚਾਰਾ ਭੇਟ ਚੜ ਗਿਆ ਉਹ ਉਹਨਾਂ ਲੋਕਾਂ ਦੇ। ਅੱਜ ਇਹਨੂੰ ਕਿਹਾ ਗਿਆ ਕਿ ਤੂੰ ਬੋਲ ਕੇ ਤਾਂ ਵੇਖ, ਤੈਨੂੰ ਵੀ ਦੱਸਾਂਗੇ ਕੀ ਕਰਾਂਗੇ। ਇਸੇ ਤਰ੍ਹਾਂ ਇੱਕ ਕੇਸ ਹੋਰ ਹੈ, ਜਿਹੜੇ ਬੰਦੇ ਸਾਹਮਣੇ ਬੜੀ ਛੇਤੀ ਆਉਣਗੇ, ਲਿਖਤੀ ਸ਼ਿਕਾਇਤ ਉਹਨਾਂ ਨੇ ਪੁਲਿਸ ਨੂੰ ਕਰਤੀ ਹੈ। ਉਹਨਾਂ ਨੂੰ ਵੀ ਕਿਹਾ ਗਿਆ ਕਿ ਮਹੀਨੇ ਦੇ ਅੰਦਰ ਅੰਦਰ, ਮਹੀਨਾ ਦਿੱਤਾ ਤੁਹਾਨੂੰ, ਭੱਜ ਲਓ।